ਸਤਿ ਸ਼੍ਰੀ ਅਕਾਲ ਦੋਸਤੋ, welcome to my YouTube channel. ਤੇ ਅੱਜ ਤੁਹਾਡੇ ਲਈ ਆਪਾਂ ਲੈ ਕੇ ਆਏ ਬਹੁਤ ਹੀ ਸੋਹਣੀ ਨੈਚੁਰਲ ਜੀ ਵੀਡੀਓ, ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ, ਵੀਡੀਓ ਦਿਲਚਸਪ ਹੋਣ ਵਾਲੀ ਹੈ ਜੀ ਅੱਜ ਵਾਲੀ। ਤੇ ਸਭ ਤੋਂ ਪਹਿਲਾਂ ਆਪਾਂ ਦੱਸਦੇ ਹਾਂ ਅੱਜ ਆਪਾਂ ਕਿੱਥੇ ਗਏ ਸੀ। ਤੇ ਅੰਤਾਂ ਦੀ ਗਰਮੀ ਸੀਗੀ ਤੇ ਆਪਾਂ ਗਏ ਸੀ ਜੀ ਬੀੜ ਤਲਾਬ BATHINDA ਚਿੜੀਆ ਘਰ ਦੇ ਵਿੱਚ। ਬਹੁਤ ਹੀ ਮਨ ਕਰਦਾ ਸੀ ਕਿਉਂਕਿ ਲਾਈਫ ਦੇ ਵਿੱਚ ਫਸਟ ਟਾਈਮ ਗਏ ਸੀਗੇ, ਤਾਂ ਐਕਸਾਈਟਮੈਂਟ ਬਹੁਤ ਜ਼ਿਆਦਾ ਸੀ। ਤੇ ਸਭ ਤੋਂ ਪਹਿਲਾਂ ਆਪਾਂ ਦੇਖਿਆ ਜੀ ਇੱਕ ਜਿਹੜਾ ਸਟੈਚੂ ਬਣਿਆ ਹੋਇਆ ਸੀਗਾ ਲਾਇਨ ਤੇ ਉਸਦੇ ਬੱਚੇ ਦਾ। ਤੇ ਅੱਗੇ ਚਲੇ ਗਏ ਸੀ, ਇੱਥੋਂ ਰਸਤੇ ਸੀਗੇ ਜਿਹੜੇ ਉਹ ਵੰਡ ਹੁੰਦੀ ਸੀ ਰਸਤਿਆਂ ਦੀ। ਤੇ ਪਹਿਲਾਂ ਸਭ ਤੋਂ ਆਪਾਂ ਦੇਖੇ ਜੀ ਮੋਰ। ਸਾਡਾ ਜਿਹੜਾ ਨੈਸ਼ਨਲ ਬਰਡ ਆ ਉਹ ਹੈਗਾ ਜੀ ਮੋਰ। ਤੇ ਆਪਾਂ ਸਭ ਤੋਂ ਪਹਿਲਾਂ ਮੋਰ ਦੇਖਿਆ ਤੇ ਬਹੁਤ ਹੀ ਸੋਹਣਾ ਲੱਗ ਰਿਹਾ ਸੀ, ਇੱਦਾਂ ਪੈਲਾਂ ਜਿਹੀਆਂ ਪਾਉਂਦਾ ਤੁਰਿਆ ਫਿਰਦਾ ਸੀਗਾ। ਤੇ ਨਾਲ ਹੀ ਇਸ ਦੇ ਕਾਫੀ ਸਾਰੀਆਂ ਮੋਰਨੀਆਂ ਵੀ ਬੈਠੀਆਂ ਹੋਈਆਂ ਸੀ ਸਾਈਡਾਂ ਤੇ, ਤੇ ਤਿੰਨ ਚਾਰ ਮੋਰ ਸੀਗੇ ਵਿੱਚ। ਤੇ ਬਹੁਤ ਵੱਡਾ ਜਿਹੜਾ ਇਹਦਾ ਪਿੰਜਰਾ ਬਣਾਇਆ ਹੋਇਆ, ਤੇ ਸਾਈਡਾਂ ਤੇ ਇਹਦੇ ਗਰਮੀ ਦੇ ਕਰਕੇ ਦੋ ਕੂਲਰ ਲਾਏ ਹੋਏ ਆ ਜੋ ਸਦਾ ਹੀ ਚੱਲਦੇ ਰਹਿੰਦੇ ਆ। ਸਾਈਡ ਤੇ ਤੁਹਾਨੂੰ ਦਿਖਾਈ ਵੀ ਦੇ ਰਿਹਾ ਕਿ ਕੂਲਰ ਵੀ ਆ, ਉੱਪਰੋਂ ਗ੍ਰੀਨ ਚਾਦਰਾਂ ਵੀ ਪਾਈਆਂ ਹੋਈਆਂ ਆ। ਤੇ ਇੱਦਾਂ ਜਿਹੜੇ ਪੰਛੀ ਆ ਉਹ ਬਹੁਤ ਵਧੀਆ ਤਰੀਕੇ ਦੇ ਨਾਲ ਇਹਨਾਂ ਨੂੰ ਪ੍ਰੋਟੈਕਟ ਕੀਤਾ ਜਾਂਦਾ ਵਾ ਇੱਥੇ। ਤੇ ਨੈਕਸਟ ਹੁਣ ਆਪਾਂ ਦੂਸਰੇ ਪਿੰਜਰੇ 'ਚ ਜਾ ਕੇ ਦੇਖਦੇ ਹਾਂ ਜੀ। ਇੱਥੇ ਆਪਾਂ ਦੇਖੇ ਸੀਗੇ ਤਿੱਤਰ। ਤਿੱਤਰਾਂ ਦੀ ਦੋ ਕਿਸਮ ਸੀਗੀ, ਇੱਕ ਬਲੈਕ ਵਾਲੇ ਤਿੱਤਰ ਸੀ ਇੱਥੇ ਤੇ ਇੱਕ ਬਰਾਊਨ ਵਾਲੇ। ਬਲੈਕ ਤਿੱਤਰ ਇੱਕ ਹੀ ਦਿਖ ਰਿਹਾ ਇੱਥੋਂ ਆਪਾਂ ਨੂੰ। ਤੇ ਪਿੰਜਰੇ ਦੇ ਵਿੱਚ ਉਨੀ ਕਲੈਰਿਟੀ ਦੇ ਨਾਲ ਵੀਡੀਓ ਆ ਜਿਹੜੀ ਨਹੀਂ ਕੈਪਚਰ ਕੀਤੀ ਗਈ, ਪਰ ਆਪਾਂ ਟਰਾਈ ਜ਼ਰੂਰ ਕੀਤਾ ਸੀਗਾ ਕਿ ਵੱਧ ਤੋਂ ਵੱਧ ਵਧੀਆ ਤੋਂ ਵਧੀਆ ਵੀਡੀਓ ਜਿਹੜੀ ਇਹਨਾਂ ਦੀ ਬਣਾਈ ਜਾਵੇ। ਤੇ ਜੇ ਜ਼ੂਮ ਕਰਦੇ ਸੀ ਤਾਂ ਵੀਡੀਓ ਨਹੀਂ ਸੀ ਆ ਰਹੀ ਪ੍ਰੋਪਰ। ਤੇ ਇਸ ਤੋਂ ਬਾਅਦ ਆਪਾਂ ਦੇਖੇ ਸੀ ਜੀ ਚੀਨੇ ਕਬੂਤਰ, ਤੇ ਇਹਨਾਂ ਦੀ ਗਿਣਤੀ ਕਾਫੀ ਜ਼ਿਆਦਾ ਸੀ। ਤੇ ਇਹਨਾਂ ਦੇ ਪਿੰਜਰੇ ਦੇ ਵਿੱਚ ਉੱਪਰ ਤੋਤੇ ਹੀ ਤੋਤੇ ਬੈਠੇ ਸੀਗੇ। ਤੇ ਇਹਤੋਂ ਬਾਅਦ 'ਚ ਆਪਾਂ ਈਮੂ ਪੰਛੀ ਦੇਖਿਆ ਜਿਹੜਾ ਕਿ ਉੱਡ ਨਹੀਂ ਸਕਦਾ ਗਾ, ਤੇ ਇਸ ਦੀਆਂ ਲੱਤਾਂ ਵੀ ਕਾਫੀ ਵੱਡੀਆਂ ਵੱਡੀਆਂ ਸੀ। ਤੇ ਐਂਡ ਤੇ ਤੁਹਾਨੂੰ ਜ਼ਰੂਰ ਦਿਖਾਵਾਂਗੇ। ਤੇ ਆਪਾਂ ਟਰਾਈ ਕਰ ਰਹੇ ਸੀਗੇ ਕਿ ਇਹਦੇ ਖੜ੍ਹੇ ਦੀ ਪੰਛੀ ਦੀ ਆਪਾਂ ਤੁਹਾਨੂੰ ਵੀਡੀਓ ਦਿਖਾਈਏ ਕਿੱਦਾਂ ਦਾ ਹੁੰਦਾ ਗਾ। ਕਾਫੀ ਹਾਈਟ ਹੈ ਇਹਦੀ ਤੇ ਇਹ ਉੱਡ ਬਿਲਕੁਲ ਵੀ ਨਹੀਂ ਸਕਦੇਗੇ। ਕਾਫੀ ਗਿਣਤੀ ਦੇ ਵਿੱਚ ਇਹ ਵੀ ਬਰਡ ਆ ਜਿਹੜੇ ਦੇਖਣ ਨੂੰ ਸਾਨੂੰ ਮਿਲੇ ਸੀਗੇ। ਤੇ ਗਰਮੀ ਦੇ ਕਰਕੇ ਸਾਰੇ ਪੰਛੀ ਪਸ਼ੂ ਸੀਗੇ ਜਿਹੜੇ ਉਹ ਬਿਲਕੁਲ ਸ਼ਾਂਤ ਪਏ ਸੀਗੇ, ਦੁਪਹਿਰ ਦਾ ਟਾਈਮ ਸੀ। ਤੇ ਇੱਥੇ ਆਪਾਂ ਦੇਖੇ ਸੀਗੇ ਜੀ ਮੁਰਗੇ, ਕੁੱਕੜ। ਤੇ ਇੱਥੇ ਬਲੈਕ ਸਪੈਸ਼ਲੀ ਜਿਹੜਾ ਫਸਟ ਟਾਈਮ ਦੇਖਿਆ ਸੀ, ਕਿਸੇ ਵੀਡੀਓ ਦੇ ਵਿੱਚ ਵੀ ਨਹੀਂ ਸੀ ਦੇਖਿਆ, ਤੇ ਉਹ ਸੀਗਾ ਕਰਨਾਟਕ ਦਾ ਬਲੈਕ ਕੁੱਕੜ। ਤੇ ਇੱਥੇ ਆਪਾਂ ਬਗਲੇ ਦੇਖੇ ਸੀ ਜੀ।
ਇੱਥੇ ਇੱਕ ਨਾ ਪੌਂਡ ਬਣਾਇਆ ਹੋਇਆ ਸੀਗਾ ਜਿਹਦੇ 'ਚ ਤਾਰੀਆਂ ਲਾਉਂਦੇ ਸੀਗੇ, ਤੇ ਆਪਾਂ ਪਾਣੀ ਵਾਲਾ ਜਿਹੜਾ ਸੀਨ ਸੀਗਾ ਉਹ ਨਹੀਂ ਦਿਖਾ ਸਕੇ ਇਹ ਸਾਈਡ ਤੋਂ, ਕਿਉਂਕਿ ਇਹਦੇ ਨਾਲ ਕੀ ਆ, ਆਪਾਂ ਆਪਣੇ ਬੱਚਿਆਂ ਨੂੰ ਜਾਣੂ ਵੀ ਕਰਵਾ ਸਕਦੇ ਹਾਂ ਜਿਹੜੇ ਪੰਛੀ ਅੱਜ ਕੱਲ੍ਹ ਜਾਂ ਫਿਰ ਐਨੀਮਲਸ ਅਲੋਪ ਹੋ ਰਹੇ ਆ, ਅਤੇ ਉਹਨਾਂ ਦੇ ਬਾਰੇ ਆਪਾਂ ਨੌਲੇਜ ਦੇ ਸਕਦੇ ਹਾਂ। ਅਤੇ ਇੱਦਾਂ ਪਰ ਇੱਥੇ ਕੀ ਸੀਗਾ ਕਿ ਜ਼ਿਆਦਾ ਸਾਨੂੰ ਥੋੜ੍ਹਾ ਜਿਹਾ ਪ੍ਰੋਬਲਮ ਇਹ ਲੱਗੀ ਸੀਗੀ ਕਿ ਜਿੱਦਾਂ ਅੱਜ ਕੱਲ੍ਹ ਗਰਮੀ ਆ, ਪਰ ਇੱਥੇ ਨਾ ਲੱਕੜਾਂ ਵਗੈਰਾ ਇੱਦਾਂ ਹੀ ਸਿੱਟੀਆਂ ਪਈਆਂ ਸੀਗੀਆਂ। ਅਤੇ ਆਪਾਂ ਇੱਥੇ ਦੇਖੇ ਸੀ ਜੀ ਡੀਅਰ, ਅਤੇ ਇਹ ਜਿਹੜਾ ਸੈਕਸ਼ਨ ਸੀਗਾ ਇੱਧਰ ਜਾਂਦੇ ਸੀਗੇ ਤਾਂ ਇੱਧਰ ਥਰਟੀ ਰੁਪੀਸ ਐਕਸਟਰਾ ਲਏ ਸੀਗੇ ਉਹਨਾਂ ਨੇ ਆਟੋ 'ਤੇ ਆਪਾਂ ਨੂੰ ਬੈਟਰੀ ਵਾਲੇ 'ਤੇ ਜਿਹੜਾ ਘੁਮਾਇਆ ਸੀ। ਕਿ ਉਹਦਾ ਮਤਲਬ ਇਹ ਸੀ ਰੀਜ਼ਨ ਮੇਨ ਕਿ ਇਹ ਨਾ ਡਰ ਕੇ ਭੱਜ ਜਾਂਦੇ ਆ, ਜੇ ਪਰਸਨ ਤੁਰਿਆ ਜਾਂਦਾ ਤਾਂ ਸਾਰੇ ਹੀ ਡੀਅਰ ਆ ਜਿਹੜੇ ਉਹ ਭੱਜ ਜਾਂਦੇ ਆ, ਪਰ ਐਕਟਿਵ ਬਹੁਤ ਜ਼ਿਆਦਾ ਹੁੰਦੇ ਆ। ਅਤੇ ਇਹਨਾਂ ਵਿੱਚ ਹੀ ਆਪਾਂ ਦੇਖੇ ਸੀਗੇ ਜੀ ਰੋਜ਼, ਅਤੇ ਜਿਹੜੇ ਹਿਰਨ ਸੀਗੇ ਉਹ ਚਾਰ ਤਰ੍ਹਾਂ ਦੇ ਸੀਗੇ ਇੱਥੇ। ਦੇਖ ਸਕਦੇ ਆ ਇੱਦਾਂ ਛਾਵੇਂ ਬੈਠੇ ਸੀ, ਬਟ ਜਦੋਂ ਜਿਹੜਾ ਆਟੋ ਵਾਲਾ ਵਿਅਕਤੀ ਸੀਗਾ ਉਹ ਆਟੋ ਨੂੰ ਥੋੜ੍ਹਾ ਸਲੋਅ ਕਰਦਾ ਸੀ ਤਾਂ ਇਹ ਡਰ ਕੇ ਭੱਜ ਜਾਂਦੇ ਸੀਗੇ। ਸਭ ਤੋਂ ਵੱਧ ਗਿਣਤੀ ਦੇ ਵਿੱਚ ਇੱਥੇ ਹਿਰਨ ਹੀ ਆਗੇ, ਕੁਛ ਕੁ ਰੋਜ਼ ਸੀਗੇ। ਗਰਮੀ ਜ਼ਿਆਦਾ ਹੋਣ ਕਰਕੇ ਜ਼ਿਆਦਾ ਘੁੰਮ ਫਿਰ ਨਹੀਂ ਸਕੇ ਇੱਥੇ, ਅਤੇ ਜਿੰਨਾ ਕੁ ਆਪਾਂ ਦੇਖ ਸਕਦੇ ਸੀਗੇ ਉਨਾ ਕੁ ਹੀ ਦੇਖਿਆ ਗਾ। ਜ਼ਿਆਦਾ ਗਰਮੀ 'ਚ ਬਿਮਾਰ ਹੋਣਾ ਵੈਸੇ। ਅਤੇ ਇੱਧਰ ਵੀ ਹਿਰਨ ਆ ਗਈ ਜੀ ਅੱਗੇ, ਬਹੁਤ ਹੀ ਸੋਹਣੇ ਲੱਗਦੇ ਸੀਗੇ ਹਿਰਨ। ਆ ਰੋਜ਼ ਆ ਗਿਆ ਜੀ ਅੱਗੇ, ਰੋਜ਼ ਜਾ ਰਿਹਾ ਗਾ। ਆ ਦੋਨੋਂ ਰੋਜ਼ ਹੀ ਆ। ਅਤੇ ਇਸ ਤੋਂ ਬਾਅਦ ਆਪਾਂ ਟਰਾਈ ਕਰ ਰਹੇ ਸੀ ਕਿ ਕੋਈ ਹੋਰ ਜਿਹੜਾ ਵਾਈਲਡ ਐਨੀਮਲ ਆ ਉਹ ਸਾਨੂੰ ਇੱਥੇ ਕਿਤੇ ਮਿਲ ਜਾਵੇ ਤਾਂ ਉਹ ਵੀ ਅਸੀਂ ਪ੍ਰੋਪਰ ਦੇਖ ਕੇ ਜਾਈਏ। ਅਤੇ ਇੱਦਾਂ ਹੀ ਆਟੋ 'ਤੇ ਸਾਰੇ ਪਾਸੇ ਲਿਜਾ ਕੇ ਸਰਕਲ ਰਾਊਂਡ ਲਵਾਉਂਦੇ ਆ ਇੱਕ, ਅਤੇ ਉਹਦੇ ਦੌਰਾਨ ਜਿਹੜਾ ਸਾਰੇ ਐਨੀਮਲਸ ਜਿਹੜੇ ਇੱਥੇ ਤੁਰੇ ਫਿਰਦੇ ਹੁੰਦੇ ਆ ਉਹਨਾਂ ਨੂੰ ਆਪਾਂ ਦੇਖ ਸਕਦੇ ਹਾਂ। ਹਿਰਨਾਂ ਤਾਂ ਡਰ ਕੇ ਭੱਜ ਜਾਂਦੀਆਂ ਸੀ, ਬਟ ਜਿਹੜੇ ਰੋਜ਼ ਸੀ ਨਾ ਉਹ ਉੱਥੇ ਹੀ ਖੜ੍ਹੇ ਰਹਿ ਰਹੇ ਸੀਗੇ। ਜਿਵੇਂ ਆਪਾਂ ਨੀਚੇ ਵੀ ਉਤਰਾਂਗੇ ਤਾਂ ਹਿਰਨਾਂ ਭੱਜ ਜਾਣਗੀਆਂ, ਬਟ ਜਿਹੜੇ ਰੋਜ਼ ਆ ਉਹ ਉੱਦਾਂ ਹੀ ਖੜ੍ਹੇ ਰਹਿੰਦੇ ਆ।
ਤੇ ਇੰਨੇ ਨਾਲ ਹੀ ਆਪਣਾ ਰਾਊਂਡ ਹੋ ਗਿਆ ਸੀ ਜੀ ਪੂਰਾ। ਤੇ ਉਦੋਂ ਬਾਅਦ 'ਚ ਆਪਾਂ ਦੇਖਦੇ ਸੀਗੇ ਵੀ ਹੋਰ ਕਿੱਧਰ ਨੂੰ ਜਾਈਏ। ਇੱਕ ਕਹਿੰਦੇ ਆ ਨਾ, ਦੋ ਢਾਈ ਵਜੇ ਦਾ ਟਾਈਮ ਸੀ ਤੇ ਉਦੋਂ ਗਰਮੀ ਵੀ ਬਹੁਤ ਹੀ ਜ਼ਿਆਦਾ ਹੁੰਦੀ ਹੈਗੀ। ਇੱਦਾਂ ਜਿਹੜੇ ਦਰਖਤ ਟੁੱਟੇ ਹੋਏ ਆ ਜਾਂ ਫਿਰ ਕੰਡਿਆਂ ਵਾਲੇ ਆ, ਉਹ ਚੱਕ ਦੇਣੇ ਚਾਹੀਦੇ ਆ। ਭਲਾਂ ਦੀ ਇੱਥੇ ਜਾਨਵਰ ਹੀ ਰਹਿ ਰਹੇ ਆ। ਹਿਰਨ ਆਪਾਂ ਟੀ ਵੀ ਵਗੈਰਾ 'ਤੇ ਦੇਖਦੇ ਹਾਂ, ਬਲੈਕ ਹਿਰਨ ਕਦੇ ਨਹੀਂ ਸੀ ਦੇਖੇਗੇ ਤੇ ਪਹਿਲੀ ਵਾਰ ਇੱਥੇ ਦੇਖੇ ਸੀ ਜੀ ਆਪਾਂ ਬਲੈਕ ਹਿਰਨ। ਤੇ ਹੁਣ ਆਪਾਂ ਅੱਗੇ ਸੀ ਜੀ ਦੂਸਰੇ ਸੈਕਸ਼ਨ 'ਚ, ਜਿੱਥੇ ਆਪਾਂ ਨੂੰ ਬਹੁਤ ਹੀ ਐਕਸਾਈਟਮੈਂਟ ਸੀਗੀ ਕਿ ਅਸੀਂ ਦੇਖਾਂਗੇ ਲੈਪਰਡ, ਲੇਕਿਨ ਉਹ ਸੁੱਤੇ ਪਏ ਸੀਗੇ ਗਰਮੀ ਦੇ ਕਰਕੇ। ਤੇ ਆਪਾਂ ਲਾਸਟ 'ਤੇ ਟਰਾਈ ਕੀਤਾ ਤੁਹਾਨੂੰ ਈਮੂ ਬਰਡ ਆ ਜਿਹੜਾ ਉੱਡ ਨਹੀਂ ਸਕਦਾ, ਉਹ ਜ਼ਰੂਰ ਦਿਖਾਈਏ। ਓਕੇ ਜੀ, ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਤੇ ਇਦਾਂ ਦੀਆਂ ਨਵੀਆਂ ਨਵੀਆਂ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ। Thank you.